ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀਆਂ ਉਦਾਸੀਆਂ ਦਾ ਜ਼ਿਕਰ ਕਰਦੇ ਹਾਂ ਤੇ ਭਾਈ ਗੁਰਦਾਸ ਜੀ ਨੇ ਜਿਹੜਾ ਬਚਨ ਵਰਤਿਆ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ। ਪਿਛਲੇ ਸਾਲ ਵੀ ਬੇਨਤੀ ਕੀਤੀ ਸੀ, ਪ੍ਰਗਟੀ ਚੀਜ਼ ਪਹਿਲਾਂ ਵੀ ਮੌਜੂਦ ਹੁੰਦੀ ਹੈ ਤੇ ਹੁਣ ਵੀ ਹੈ ਤੇ ਸਦਾ ਰਹੇਗੀ, ਪਰ ਇਹ ਹੈ ਕਿ ਇੱਕ ਖਾਸ ਰਹਿਮਤ ਦੇ ਵਿੱਚ ਉਹ ਸਾਡੇ ਸਾਹਮਣੇ ਆਏ ਤੇ ਹੁਣ ਹੁਣ ਵੀ ਬਾਣੀ ਰੂਪ 'ਚ ਸਾਹਮਣੇ ਨੇ। ਪਰ ਆਏ ਉਹ ਜਦ ਅਸੀਂ ਕਹਿੰਦੇ ਹਾਂ ਚੌਦਾਂ ਸੌ ਉਣਹੱਤਰ ਦਾ ਸਮਾਂ ਜਦ ਗੁਰੂ ਨਾਨਕ ਸਾਹਿਬ ਜੀ ਦੀ ਆਮਦ ਹੋਈ, ਪ੍ਰਗਟ ਹੋਏ। ਅਗਲਾ ਬਚਨ ਹੈ, ਮਿਟੀ ਧੁੰਦ ਜਗ ਚਾਨਣ ਹੋਆ। ਧੁੰਦ ਧੁੰਦ ਚਿੱਟੀ ਹੁੰਦੀ ਹੈ, ਕਾਲੀ ਨਹੀਂ ਹੁੰਦੀ। ਸੂਰਜ ਦਾ ਜ਼ਿਕਰ ਇੱਥੇ ਨਹੀਂ ਕੀਤਾ, ਸੂਰਜ ਦਾ ਜ਼ਿਕਰ ਅਗਲੀ ਤੁਕ ਦੇ ਵਿੱਚ ਕੀਤਾ ਜਦ ਹਨੇਰੇ ਨੂੰ ਤਾਰਿਆਂ ਨੂੰ ਛਪਾਉਣ ਦਾ ਜ਼ਿਕਰ ਆਇਆ, ਕਿਉਂਕਿ ਧੁੰਦ ਚਿੱਟੀ ਹੁੰਦੀ ਹੈ, ਧੁੰਦ ਦਾ ਜ਼ੋਰ ਇੰਨਾ ਹੁੰਦਾ ਹੈ ਤੇ ਕਈ ਵਾਰ ਸੂਰਜ ਦੀ ਵੀ ਪਾਏ ਨਹੀਂ ਜਾਂਦੀ ਧੁੰਦ ਦੇ ਅੱਗੇ, ਸੂਰਜ ਵੀ ਕੁਛ ਨਹੀਂ ਕਰ ਸਕਦਾ ਧੁੰਦ ਦੇ ਅੱਗੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਆਮਦ ਇਸ ਸੰਸਾਰ ਉੱਤੇ ਵਹਿਮਾਂ ਭਰਮਾਂ ਦੇ ਇਸ ਧੁੰਦ ਭਰੇ ਅਗਿਆਨਤਾ ਦੇ ਗੁਬਾਰ ਨੂੰ ਦੂਰ ਕਰਨਾ ਸੀ। ਇਹ ਸਾਰਿਆਂ ਵਿੱਚ ਹੀ ਸੀ। ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ ਤੀਨੇ ਉਜਾੜੇ ਕਾ ਬੰਦ। ਇਹੀ ਗੱਲ ਨੂੰ ਪੰਦਰਾਂ ਭਗਤਾਂ ਨੇ ਆਪਣੇ ਆਪਣੇ ਸਮੇਂ ਕਾਲ ਦੇ ਵਿੱਚ ਇੱਥੇ ਆਵਾਜ਼ ਬੁਲੰਦ ਕਰਕੇ ਆਖਿਆ ਕਿ ਜੇ ਪਾਪ ਇਸ ਸੰਸਾਰ ਦੇ ਉੱਤੇ ਹਾਵੀ ਹੋਣਗੇ ਤੇ ਉਹਨਾਂ ਪਾਪਾਂ ਦਾ ਟਾਕਰਾ ਕਰਨ ਵਾਸਤੇ ਰੱਬ ਦੇ ਭਗਤ ਵੀ ਆਉਣਗੇ। ਫਿਰ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਾਬਤ ਇਹ ਬਚਨ ਹੈ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉਂ ਕਲ ਸੂਰਜ ਨਿਕਲਿਆ। ਸੂਰਜ ਦਾ ਚਾਨਣ ਹੈ ਗੁਰੂ ਨਾਨਕ ਸਾਹਿਬ ਦਾ ਗਿਆਨ। ਤਾਰੇ ਛਪੇ ਅੰਧੇਰ ਭਲੋਆ। ਇੱਥੇ ਹਨੇਰੇ ਦਾ ਜ਼ਿਕਰ ਕੀਤਾ ਕਿ ਦੁਨੀਆ ਦੇ ਗਿਆਨ ਦੇ ਵਿੱਚ ਅਸੀਂ ਕਹੀਏ ਕਿ ਇਹ ਗੁਰੂ ਨਾਨਕ ਸਾਹਿਬ ਨੇ ਉਹ ਧੁੰਦ ਦਾ ਗੁਬਾਰ ਦੂਰ ਕੀਤਾ ਜਿਹਨੂੰ ਚਾਨਣ, ਗਿਆਨ ਦਾ ਚਾਨਣ ਵੀ ਨਹੀਂ ਕਰ ਸਕਦਾ, ਜਿਹਨੂੰ ਇੱਕੋ ਚੀਜ਼ ਕਰ ਸਕਦੀ ਹੈ, ਉਹ ਹੈ ਪ੍ਰਭੂ ਦੀ ਕਿਰਪਾ, ਰਹਿਮਤ। ਜਿਹਨੂੰ ਇੱਕ ਨਬੀ ਇੱਕ ਬੜੀ ਸੋਹਣੀ ਕਿਤਾਬ ਮਿਲਦੀ ਹੈ ਹਸਮੁੱਖ ਬਾਬਾ ਨਾਨਕ, ਕਿ ਗੁਰੂ ਨਾਨਕ ਸਾਹਿਬ ਜਿੱਥੇ ਵੀ ਗਏ ਕਿਤੇ ਚਿੱਥੇ ਨਹੀਂ ਪਏ। ਅਸੀਂ ਚਿੱਥੇ ਪੈ ਜਾਂਦੇ ਹਾਂ, ਅਸੀਂ ਔਖੇ ਹੋ ਜਾਂਦੇ ਹਾਂ। ਕੱਲ੍ਹ ਨੂੰ, ਕੱਲ੍ਹ ਦੀ ਗੱਲ ਹੈ, ਸਵੇਰੇ ਮੈਨੂੰ ਆ ਕੇ ਇੱਕ ਸੱਜਣ ਕਹਿੰਦੇ ਬਈ ਇੱਥੇ ਮੈਂ ਸਪੀਕਰ ਬੰਦ ਕਰਾ ਦਾਂਗਾ। ਮੇਰਾ ਮਨ ਚਿੱਥਾ ਹੋ ਗਿਆ ਮਨ ਦੇ ਅੰਦਰ। ਮੈਂ ਫਿਰ ਕੀ ਚਲਾਵਾਂ? ਕਹਿੰਦੇ ਗਾਣੇ ਚੱਲਣਗੇ। ਮੈਂ ਕਿਹਾ ਕੀ ਗੱਲ ਹੋਈ? ਕਹਿੰਦੇ ਜੀ ਇੱਥੇ ਸ਼ੋਰ ਮੱਚਦਾ ਬਾਹਰ। ਬਈ ਗੱਲ ਤੇ ਇਹ ਹੈ ਨਾ ਇਕੱਲੇ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ। ਅਸੀਂ ਇਹ ਸੋਚ ਕੇ ਧਾਰ ਕੇ ਆਉਂਦੇ ਹਾਂ, ਅਸੀਂ ਇਹ ਕਰਾ ਦਾਂਗੇ, ਇਹ ਕਰਾ ਦਾਂਗੇ, ਪਰ ਇਸ ਗੱਲ ਨੂੰ ਭੁੱਲ ਭੁੱਲ ਕਿਵੇਂ ਜਾ ਸਕਦੇ ਹਾਂ ਕਿ ਸਤਿਗੁਰ ਅਗਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ। ਗੁਰੂ ਨਾਨਕ ਸਾਹਿਬ ਦੇ ਸ਼ਬਦ ਅੱਗੇ ਤੇ ਵੱਡੇ ਵੱਡੇ ਜੋਗੀ ਜਤੀ ਜੰਗਮ ਸੰਨਿਆਸੀ ਉਹ ਵੀ ਫਿੱਕੇ ਪੈ ਗਏ। ਅਸੀਂ ਇਹ ਧਾਰ ਕੇ ਆਈਏ ਜੀ ਅਸੀਂ ਇਹ ਕਰਾ ਦਾਂਗੇ। ਇਸ ਗੱਲ ਨੂੰ ਬੜਾ ਸੋਹਣਾ ਉਸ ਕਿਤਾਬ ਲਿਖਣ ਵਾਲੇ ਰਾਈਟਰ ਨੇ ਲਿਖਿਆ ਕਿ ਗੁਰੂ ਨਾਨਕ ਸਾਹਿਬ ਜਿੱਥੇ ਵੀ ਗਏ ਖਿੜੇ ਮੱਥੇ ਉਹਨਾਂ ਨੇ ਸੱਜਣ ਨੂੰ ਆਖਿਆ, ਸੱਜਣ ਸਹੀ ਨਾਲ ਮੈਂ ਚਲਦਿਆਂ ਨਾਲ ਚੱਲਣ। ਖਿੜੇ ਮੱਥੇ ਆਖਿਆ, ਹੱਸਦੇ ਹੋਏ ਕੌਡੇ ਰਾਖਸ਼ ਨੂੰ ਆਖਿਆ ਇਹ ਪਾਪ ਛੱਡ ਤੇ ਰੱਬ ਦੀ ਬੰਦਗੀ ਕਰ। ਸਤਿਗੁਰ ਜੀ ਨੇ ਦੁਨੀ ਚੰਦ ਨੂੰ ਜਿਹਦੇ ਝੰਡੇ ਝੁਲਦੇ ਸਨ, ਲੱਖਾਂ ਦਾ ਮਾਲਕ ਸੀ, ਮਹਾਰਾਜ ਕਹਿੰਦੇ ਆ ਸੂਈ ਆਗੇ ਪਹੁੰਚਾ, ਵਾਪਸ ਦੇਣ ਆ ਗਿਆ, ਮਹਾਰਾਜ ਸੂਈ ਵੀ ਨਹੀਂ ਜਾ ਸਕਦੀ। ਹੱਸਦਿਆਂ ਹੱਸਦਿਆਂ ਮਹਾਰਾਜ ਨੇ ਉਪਦੇਸ਼ ਦਿੱਤਾ, ਭਾਵੇਂ ਜਿੰਨੇ ਮਰਜ਼ੀ ਹੋਣ, ਇੱਥੇ ਝੰਡੇ ਝੁਲਦੇ ਹੋਣ ਭਾਵੇਂ ਕਿਸੇ ਦੇ, ਪਰ ਰੱਬ ਦੇ ਦਰ ਤੇ ਜਾਣਾ ਕੁਛ ਨਹੀਂ ਹੈ ਇੱਥੋਂ ਕਮਾਈ ਹੋਈ ਨਾ। ਇੱਥੋਂ ਤੱਕ ਕਿ ਸਾਡਾ ਮਾਣ ਅਹੰਕਾਰ ਵੀ ਇੱਥੇ ਰਹਿ ਜਾਏਗਾ। ਅੱਗੇ ਜ਼ਾਤ ਨਾ ਜ਼ੋਰ ਹੈ, ਅੱਗੇ ਜੀਉ ਨਵੈ। ਜ਼ੋਰ ਹੈ ਹੀ ਨਹੀਂ ਅੱਗੇ, ਤਾਕਤ ਹੈ ਹੀ ਨਹੀਂ। ਨਵੇਂ ਦਾ ਮਤਲਬ ਸਿਰਫ ਆਤਮਾ ਜਾਣੀ ਹੈ ਤੇ ਸਾਡੇ ਕਰਮ ਜਾਣੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਜਿਉਂ ਕਲ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ, ਤਾਰੇ ਲੁਕ ਗਏ। ਆਪਣੇ ਆਪਣੀ ਡਫਲੀਆਂ ਆਪਣੀ ਆਪਣੀ ਤੂਤੀਆਂ ਵਜਾਉਣ ਵਾਲੇ, ਜਿਨ੍ਹਾਂ ਦੇ ਅੰਦਰ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਕਿ ਇਸ ਸੰਸਾਰ ਦੇ ਵਿੱਚ ਕੋਈ ਕੁਛ ਮੈਂ ਸਭ ਨੂੰ ਵੇਖ ਲਿਆ। ਸ਼ਰਾਵਕ ਸੁਧ ਸਮੂਹ ਸਿਧਾਨ ਕੇ ਦੇਖ ਫਿਰਿਓ ਕਰ ਜੋਗ ਜਤੀ ਕੇ ਸੂਰ ਸੁਰਾਦਨ ਸੁਤ ਸੁਦਾਦਕ ਸੰਤ ਸਮੂਹ ਅਨੇਕ ਮਤੀ ਕੇ ਸਾਰੇ ਹੀ ਦੇਸ ਕੋ ਦੇਖ ਰਹੇ ਹੋ ਮਤ ਕਉ ਨਾ ਦੇਖੀਅਤ ਪ੍ਰਾਨਪਤੀ ਕੇ। ਸਭ ਆਪਣੀ ਆਪਣੀ ਵਜਾਉਂਦੇ ਸਨ, ਪਰ ਉਹ ਸਾਰੇ ਤਾਰੇ ਲੁਕ ਗਏ ਜਦ ਗਿਆਨ ਦਾ ਚਾਨਣ ਗੁਰੂ ਨਾਨਕ ਸਾਹਿਬ ਜੀ ਚੜ੍ਹੇ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ, ਤਾਰੇ ਛਪੇ ਅੰਧੇਰ ਪਲੋਆ, ਹਨੇਰਾ ਦੂਰ ਹੋਆ। ਅਗਲਾ ਬਚਨ ਹੈ, ਸਿੰਘ ਬੁਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸ਼ਬਦ ਸਿੰਘ ਸ਼ੇਰ ਦੀ ਦਹਾੜ ਹੈ। ਸਿੰਘ ਬੁਕਿਆ ਉਜਾੜ ਵਿੱਚ। ਭਾਈ ਗੁਰਦਾਸ ਜੀ ਨੇ ਇਹ ਵੀ ਆਖਿਆ ਭਾਈ ਗੁਰੂ ਨਾਨਕ ਸਾਹਿਬ ਲਈ ਕਿ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ, ਇਹ ਸ਼ਬਦ, ਇਹ ਸਿੰਘ ਗਰਜ ਹੈ, ਸ਼ੇਰ ਦੀ ਦਹਾੜ ਹੈ, ਜਿਹਨੂੰ ਸੁਣਦਿਆਂ ਭੰਨੀ ਜਾਏ। ਭੰਨੀ ਦਾ ਮਤਲਬ ਤੋੜਨੀ, ਭੰਨੀ ਦਾ ਮਤਲਬ ਭੱਜੀ ਜਾਂਦੀ ਹੈ। ਇਹ ਵੀ ਆਮ ਸ਼ਬਦਾਵਲੀ ਹੈ। ਨਾ ਧੀਰ ਧਰੋਵਾ, ਮਿਰਗਾਂ ਦੀਆਂ ਡਾਰਾਂ ਨੂੰ ਥਾਂ ਨਹੀਂ ਮਿਲਦੀ, ਉਹ ਟਿਕਦੀਆਂ ਨਹੀਂ। ਗੁਰੂ ਨਾਨਕ ਸਾਹਿਬ ਦੀ ਸ਼ੇਰ ਦੀ ਦਹਾੜ ਸੁਣ ਕੇ ਜਿਵੇਂ ਮਿਰਗ ਭੱਜਦੇ ਨੇ ਨਾ, ਇਵੇਂ ਅਗਿਆਨਤਾ, ਵਹਿਮਾਂ ਭਰਮਾਂ ਤੇ ਝੂਠ ਦਾ ਪਸਾਰਾ ਕਰਨ ਵਾਲਿਆਂ ਦੀਆਂ ਟੋਲੀਆਂ ਭੱਜੀਆਂ। ਸਿੰਘ ਬੁਕੇ ਮਿਰਗਾਵਲੀ ਭੰਨੀ ਜਾਏ, ਇੱਥੇ ਵਿਸ਼ਰਾਮ ਹੈ, ਨਾ ਧੀਰ ਧਰੋਵਾ। ਫਿਰ ਉਹਨਾਂ ਨੂੰ ਧੀਰਜ ਨਹੀਂ, ਉਹ ਭੱਜੇ ਗਏ। ਗੁਰੂ ਨਾਨਕ ਸਾਹਿਬ ਦਾ ਸ਼ਬਦ। ਫਿਰ ਇੱਥੋਂ ਮੈਂ ਕਹਾਂ, ਸਤਿਗੁਰ ਅਗਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ।
ਇਸ ਗੱਲ ਨੂੰ ਉਹ ਕੌਣ ਝੱਲ ਸਕਦਾ ਹੈ? ਇਸ ਗੱਲ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਾਅਦ ਬਾਬਤ ਭਾਈ ਗੁਰਦਾਸ ਜੀ ਨੇ ਮਿਟਿਆ ਹਨੇਰਾ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਆਮਦ ਕੱਲਾ ਗਿਆਨ ਦਾ ਪ੍ਰਕਾਸ਼ ਸੂਰਜ ਨਹੀਂ, ਪ੍ਰੇਮ ਰੂਪੀ ਚੰਦ ਦੀ ਚਾਨਣੀ ਵੀ ਹੈ। ਜਿਵੇਂ ਚੰਦਰਮਾ ਸੀਤਲ ਹੈ, ਗੁਰੂ ਨਾਨਕ ਸਾਹਿਬ ਦਾ ਅੰਦਰ ਤੇ ਬਾਹਰ ਸਾਰਾ ਸੀਤਲਤਾ ਦੇ ਵਿੱਚ ਹੈ। ਇੱਕ ਗਾਥਾ ਅਸੀਂ ਅੱਜ ਲਈਏ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਹਰਿਦੁਆਰ ਗਏ। ਦੇਖੋ, ਹਸਮੁਖ ਬਾਬਾ ਨਾਨਕ, ਸਾਰੀ ਉਮਤ ਸੂਰਜ ਨੂੰ ਪਾਣੀ ਦੇ ਰਹੀ ਹੈ ਉੱਥੇ, ਤੇ ਹੱਸਦੇ ਹੱਸਦੇ ਖਿੜੇ ਮੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਲਹਿੰਦੇ ਨੂੰ ਪਾਣੀ ਦੇ ਰਹੇ ਨੇ, ਖਿੜੇ ਮੱਥੇ ਹੱਸਦੇ ਹੋਏ। ਲੋਕੀ ਵੇਖ ਕੇ ਹੈਰਾਨ ਹੁੰਦੇ ਨੇ, ਕਹਿੰਦੇ ਬਾਬਾ ਇੱਧਰ ਨਹੀਂ, ਇੱਧਰ ਆ ਚੜ੍ਹਦੇ ਵੱਲ ਆ ਆ ਘੁਮਾ ਰਹੇ ਨੇ ਗੁਰੂ ਨਾਨਕ ਸਾਹਿਬ ਨੂੰ ਲਿਆ ਕਿ, ਕਿ ਤੁਹਾਨੂੰ ਥੋੜ੍ਹੀ ਜਿਹੀ ਗਲਤਫਹਿਮੀ ਹੋ ਗਈ ਆ, ਉਧਰ ਹੈ ਚੜ੍ਹਦਾ ਪਾਸਾ। ਮਹਾਰਾਜ ਕਹਿੰਦੇ ਉਧਰ ਕੀ ਹੈ? ਕਹਿੰਦੇ ਸਾਡੇ ਪਿੱਤਰ ਸੂਰਜ ਵੱਲ। ਕਹਿੰਦੇ ਕਿੱਥੇ ਨੇ? ਕਹਿੰਦੇ ਉਹ ਜਿੱਥੇ ਸੂਰਜ ਹੈ। ਕਹਿੰਦੇ ਫਿਰ ਤੁਹਾਡਾ ਸੂਰਜ ਤੇ ਕਰੋੜਾਂ ਮੀਲ ਦੂਰ ਹੈ, ਆ ਲਹਿੰਦਾ ਆ punjab ਮੇਰਾ ਇੱਥੋਂ ਕੁਝ ਸੌ ਮੀਲ ਦੂਰ ਹੈ, ਜੇ ਤੁਹਾਡਾ ਉੱਥੇ ਜਾ ਸਕਦਾ ਤੇ ਮੇਰਾ ਕਿਉਂ ਨਹੀਂ ਜਾਏਗਾ? ਮੈਂ ਹੁਣੇ ਹੀ ਜੀਰੀ ਬੀਜ ਕੇ ਆਇਆ ਭਾਈ, ਸਿੱਧੀ ਗੱਲ ਕੀਤੀ, ਮੈਂ ਆਪਣੇ ਖੇਤਾਂ ਵੱਲ ਪਾਣੀ ਦੇ ਰਿਹਾ। ਕਹਿੰਦੇ ਇਹ ਕਿਵੇਂ ਜਾਏਗਾ? ਤੇ ਮਹਾਰਾਜ ਕਹਿੰਦੇ ਮੈਨੂੰ ਇਹ ਦੱਸ ਦਿਓ ਕਿ ਉਹ ਕਿਵੇਂ ਜਾਏਗਾ? ਜੇ ਇਹ ਨਹੀਂ ਜਾ ਸਕਦਾ ਫਿਰ ਉਹ ਕਿਵੇਂ ਜਾ ਸਕਦਾ? ਹਸਮੁਖ ਬਾਬਾ ਨਾਨਕ, ਗੁਰੂ ਨਾਨਕ ਸਾਹਿਬ ਨੇ ਖਿੜੇ ਮੱਥੇ ਦੱਸ ਦਿੱਤਾ। ਕੁਰੂਕਸ਼ੇਤਰ ਦੇ ਵਿੱਚ ਸੂਰਜ ਗ੍ਰਹਿਣ ਲੱਗਿਆ ਹੋਇਆ, ਕੋਈ ਅੱਗ ਨਹੀਂ ਬਾਲ ਸਕਦਾ ਉਸ ਦਿਨ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆਂ ਲਿਆ ਲੱਕੜਾਂ ਇਕੱਠੀਆਂ ਕਰ, ਅੱਗ ਬਾਲੀਏ। ਵਾਹ ਗੁਰੂ ਨਾਨਕ ਸਾਹਿਬ, ਕਿਹੜਾ ਅਗਮ ਅਗਾਧ ਪੁਰਖ ਕਿਹੜਾ ਝੱਲੇ, ਗੁਰੂ ਦੀ ਝਾਲਾ ਇੱਥੋਂ ਕੁਝ ਸੌ ਕਿਲੋਮੀਟਰ ਦੂਰ ਹੈ, ਦੋ ਸੌ, ਡੇਢ ਦੋ ਸੌ ਕਿਲੋਮੀਟਰ ਦੂਰ ਕੁਰੂਕਸ਼ੇਤਰ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉੱਥੇ ਅੱਗ ਬਾਲਤੀ ਸੂਰਜ ਗ੍ਰਹਿਣ ਵਾਲੇ ਦਿਨ। ਮਹਾਰਾਜ ਕਹਿੰਦੇ ਇਹ ਵਹਿਮ ਭਰਮ ਨੇ, ਇਹ ਵਹਿਮ ਭਰਮ ਨੇ ਕਿ ਚੁੱਲ੍ਹਾ ਨਹੀਂ ਬਲੇਗਾ। ਅੱਛਾ, ਇਕੱਲੇ ਗੁਰੂ ਨਾਨਕ ਸਾਹਿਬ ਨਹੀਂ, ਗੁਰੂ ਨਾਨਕ ਸਾਹਿਬ ਦਾ ਸਿੱਖ ਭਾਈ ਮਨਸੁਖ ਸ਼੍ਰੀਲੰਕਾ ਦੀ ਧਰਤੀ ਗਿਆ ਤੇ ਮਨਸੁਖ ਉੱਥੇ ਬੇੜਿਆਂ ਦੇ ਜਹਾਜ਼ ਉਹਦੇ ਚੱਲਦੇ, ਉੱਥੇ ਦੇ ਰਾਜੇ ਨੇ ਕਿਹਾ, ਕਿਉਂਕਿ ਰਾਜਾ ਸੀ ਉੱਥੇ ਸ਼ਿਵਨਾਭ, ਉਹਨੇ ਕਿਹਾ ਅੱਜ ਕੋਈ ਅੱਗ ਨਹੀਂ ਬਾਲੇਗਾ। ਭਾਈ ਮਨਸੁਖ ਨੇ ਸ਼੍ਰੀਲੰਕਾ ਵੀ ਅੱਗ ਬਾਲੀ, ਚੁੱਲ੍ਹਾ ਬਾਲਿਆ, ਪ੍ਰਸ਼ਾਦਾ ਛਕਿਆ ਤੇ ਛਕਾਇਆ ਵੀ। ਗ੍ਰਿਫਤਾਰ ਕਰ ਲਿਆ ਸੀ ਭਾਈ ਮਨਸੁਖ ਨੂੰ। ਪਰ ਜਿਵੇਂ ਗੁਰੂ ਉਵੇਂ ਗੁਰੂ ਕਾ ਸਿੱਖ, ਕਿਉਂਕਿ ਇੱਕੋ ਹੀ ਉਪਦੇਸ਼ ਹੈ ਨਾ, ਇਹ ਗੁਰੂ ਸਿੱਖ, ਸਿੱਖ ਗੁਰੂ ਹੈ। ਇੱਕੋ ਗੁਰ ਉਪਦੇਸ਼ ਸੁਣਾਇਆ, ਕੋਈ ਭੇਤ ਥੋੜ੍ਹੀ ਰੱਖਿਆ।